ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9878123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਜੀ, ਇੱਕ ਤੁਹਾਨੂੰ ਲੋਕਲ ਘਰ ਦੀ ਮੱਝ ਦਿਖਾਵਾਂਗੇ ਤੇ ਗੱਲਬਾਤ ਅੱਗੇ ਦੀ ਤਰ੍ਹਾਂ ਬਾਪੂ ਜੀ ਨਾਲ ਕਰਾਵਾਂਗੇ। ਘਰ ਦੇ ਪਸ਼ੂ ਇਹਨਾਂ ਤਿਆਰ ਹੁੰਦੇ ਰਹਿੰਦੇ ਆ ਤੇ ਵੇਚਦੇ ਰਹਿੰਦੇ ਆ। ਇੱਕ ਤੁਹਾਨੂੰ ਮੱਝ ਦਿਖਾਵਾਂਗੇ, ਕਿੰਨੇ ਦਿਨ ਕੱਢਦੀ ਆ, ਸਾਰਾ ਕੁਝ ਬਾਪੂ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਬਹੁਤ ਠੀਕ ਠਾਕ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
98782 69734।
98782 69700।
34।
ਪਿੰਡ ਆਪਣਾ ਜੀ?
ਪਿੰਡ ਵਧਾਤਾ,
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਆਪਣੇ ਇਧਰਲੇ ਪਾਸੇ ਟੱਲੇ ਵਾਲਾ ਤੇ ਇੱਧਰ ਭਦੌੜ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਇੱਧਰ ਭਦੌੜ ਸੈਣਾ।
ਹਾਂ, ਨੇੜੇ ਆ ਜਮਾ ਨਾ ਭਦੌੜ ਥਾਣਾ ਆਪਣੇ।
ਹਾਂਜੀ, ਦੋਨੇ ਭਦੌੜ ਸੈਣੇ ਦੇ ਵਿਚਾਲੇ ਆ।
ਤੇ ਆਹ ਦੇਖੋ ਜੀ, ਪਸ਼ੂ ਬਾਪੂ ਕੋਲੇ ਕਾਫੀ ਰੱਖੇ ਹੋਏ ਆ ਤੇ ਅੰਦਰ ਵੀ ਖੜੇ ਹੈਗੇ। ਨਾਗ ਚੰਗੇ ਆ, ਚੰਗੇ ਪਾਲਦੇ ਆ ਤੇ ਵੇਚ ਦਿੰਦੇ ਆ। ਤੇ ਜਿਹੜੀ ਆਪਾਂ ਸਕਰੀਨ ਤੇ ਉਹਨਾਂ ਨੂੰ ਹੋ ਜਾਓ ਥੋੜਾ ਜਿਹਾ, ਸਕਰੀਨ ਤੇ ਮੱਝ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂੰਦੀ ਆ ਤੇ ਕਿੰਨੇ ਦਿਨ ਲੈਂਦੀ ਆ?
ਹਾਂਜੀ, ਤੀਜਾ ਸੂਆ ਸੂਣਾ ਜੀ।
ਤੀਜਾ ਸੂਆ।
ਹਾਂ, 10 ਤਰੀਕ ਨੂੰ ਦਿਨ ਪੂਰੇ ਆ।
ਤੇ ਕਿੰਨਾ ਕੁ ਫਿਰ ਦੁੱਧ ਕੱਢਿਆ ਵਾ ਜੀ ਦੂਜੇ ਸੂਏ ਦਾ?
ਇਹਦੇ ਪਿਛਲੇ 14 ਲੀਟਰ ਕੱਢਿਆ ਜੀ।
14 ਲੀਟਰ, ਓਕੇ।
ਹਾਂਜੀ ਹਾਂਜੀ ਹਾਂਜੀ, 14 ਹੀ ਦੇਊਗੀ, ਇਹ ਤੋਂ ਘੱਟ ਦਿਨ ਇਹ ਦੇਖੋ ਕਿੰਨੇ ਦੀ ਜਾਂਦੀ ਆ।
ਤੇ ਐਤਕੀ ਫਿਰ 14 ਹੀ ਕਹਿ ਕੇ ਦੇ ਦੇਣੀ। ਦਿਨ ਕਿੰਨੇ ਘੱਟ ਜੂ ਜੀ?
10 ਤਰੀਕ ਦੇ ਹੈਗੇ ਆ ਆਪਣੇ ਦਿਨ ਪੂਰੇ।
ਓਕੇ, 10 ਤਰੀਕ ਨੂੰ ਐਸ ਨੂੰ।
ਹਾਂ, ਵੱਧ ਵੀ ਲੈ ਜੂ ਘੱਟ।
ਤੇ ਜਿਹੜੇ ਉੱਤੇ ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ। ਚੰਗੀ ਆ ਜੀ, ਸਾਈਜ਼ ਫੁੱਲ ਆ, ਥਣਾ ਥੁਣਾ ਦੀ ਓਕੇ ਆ ਜੀ, ਭਾਰ ਪਿੱਛੇ ਦੀ
ਹਾਂਜੀ, ਇਹ ਓਕੇ ਆ, ਧਾਰ ਦੀ ਗਰੰਟੀ।
ਓਕੇ ਜੀ। ਆ ਲਿਓ ਜੀ, ਚੰਗੀ ਹੈ ਜੀ। ਬਾਕੀ ਦਾ ਸੂਆ ਬਾਈਆਂ ਦਾ ਕਹਿਣਾ ਵੀ ਤੀਜਾ ਗਾ, ਤੇ ਬਾਕੀ ਹਿਸਾਬ ਕਿਤਾਬ ਤੁਸੀਂ ਆਪਦਾ ਆਪ ਵੀ ਲਾਉਣਾ। ਆਹ ਦੇਖੋ ਜੀ, ਸਿੰਗ ਚੰਗਾ ਤੇ ਜਿੰਨਾ ਕੁ ਹੈਗਾ ਸਾਰੀ ਰੇਹ ਨਾਲ ਲੱਗੀ। ਆਹ ਦੇਖੋ, ਥਣ ਲੇਵੇ ਦੀ ਕਰੋ ਚੈੱਕ, ਇੱਕ ਨੰਬਰ ਆ ਥੱਲੇ ਤੋਂ। ਠੀਕ ਆ ਜੀ, ਦਿਨ ਹਜੇ ਜ਼ਰੂਰ ਲੈਂਦੇ। ਮੋੜ ਲਿਓ ਜੀ, ਮੋੜ ਲਿਓ। ਚੰਗੀ ਆ, ਰੇਟ ਵੀ ਇਹਦਾ ਜਾਇਜ਼ ਹੋਊਗਾ ਵੀਡੀਓ ਦੇ ਵਿੱਚ ਹੀ ਜੀ। ਸਾਰੀ ਐਂਡ ਤਾਈਂ ਵੀਡੀਓ ਦੇਖ ਕੇ ਫੇਰ ਤੁਸੀਂ ਫੋਨ ਲਾਉਣਾ। ਠੀਕ ਆ ਜੀ, ਆਹ ਕਰੋ ਚੈੱਕ, ਸਾਈਜ਼ ਚੰਗਾ ਜੀ ਮੱਝ ਦਾ। ਆਹ ਦੇਖੋ, ਥਾਂ ਦੀ ਜ਼ਰੂਰ ਥੋੜੀ ਜਿਹੀ ਕਮੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਥਣ ਲੇਵੇ ਦੀ ਪੂਰੀ ਸਾਫ, ਧਾਰ ਧੂਰ ਪੋਲੀ ਸੀਗੀ ਜੀ ਪੂਰੀ।
ਹਾਂਜੀ ਹਾਂਜੀ, ਪੂਰੀ ਪੋਲਿਆ, ਭੂਰ ਨਹੀਂ, ਸਰਲਾ ਨਹੀਂ।
ਓਕੇ ਜੀ। ਤੇ ਸੂਆ ਆ ਗਿਆ ਤੀਜਾ, ਤੇ ਐਤਕੀ ਫਿਰ 14 ਕਿਲੋ ਦੁੱਧ ਦੇਊ ਤੇ ਦਿਨ ਹਜੇ ਘੱਟ ਜਾਣੇ ਨੇ, ਘੱਟ ਤੋਂ ਘੱਟ ਹਫ਼ਤਾ ਲੈ ਜੂਗੀ।
ਹਾਂਜੀ, ਘੱਟ ਜੂ, ਹਫਤਾ ਲੈ ਜੂ ਜੀ ਖੁੱਲਾ।
ਕਿੰਨੇ ਪੈਸੇ ਲਾਵਾਂਗੇ ਜੀ ਇਹਦੇ ਆਪਾਂ?
ਇਹਦਾ ਮੁੱਲ ਜੀ 1.25 ਦੇਵਾਂਗੇ।
1.25 ਦੀ ਮਿਲ ਜੂਗੀ। ਠੀਕ ਹੈ ਜੀ, ਓਕੇ।
ਹਾਂ,
ਚੰਗੀ ਹੈ ਜੀ, ਜਰੂਰ ਸੰਪਰਕ ਕਰਿਓ। ਨੰਬਰ ਫੇਰ ਬੋਲ ਦਿਓ ਜੀ।
98782 69734।
69734। ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਚੈਨਲ ਨੂੰ ਪਿਆਰ ਦੇਣ ਲਈ, ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਧੰਨਵਾਦ ਜੀ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।